ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। Safal kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਭਰਾਵੋ, ਕਣਕ ਦੀ ਫਸਲ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਸਮੱਸਿਆ ਹੁੰਦੀ ਆ, ਉਹ ਹੁੰਦੀ ਆ ਗੁੱਲੀ ਡੰਡੇ ਦੀ, ਨਦੀਨਾਂ ਦੀ ਸਮੱਸਿਆ ਹੁੰਦੀ ਆ। ਜੇਕਰ ਆਪਾਂ ਸਹੀ ਟਾਈਮ ਤੇ ਨਦੀਨਾਂ ਦੀ ਰੋਕਥਾਮ ਕਰ ਸਕਦੇ ਹਾਂ, ਤਾਂ ਜਿਹੜੀ ਆਪਣੀ ਮੈਨੇਜਮੈਂਟ ਹੁੰਦੀ ਹੈ, ਇੱਕ ਨੋਰਮਲ ਪ੍ਰੈਕਟਿਸ ਕਰਕੇ ਵੀ ਆਪਾਂ ਚੰਗਾ ਝਾੜ ਆਪਾਂ ਲੈ ਸਕਦੇ ਹਾਂ ਕਣਕ ਦੀ ਫਸਲ ਤੋਂ। ਤਾਂ ਤਿੰਨ ਸਟੈਪ ਹੁੰਦੇ ਆ ਆਪਣੇ ਕੋਲ ਕਣਕ ਦੀ ਫਸਲ ਦੇ ਵਿੱਚ ਨਦੀਨਾਂ ਦੀ ਰੋਕਥਾਮ ਕਰਨ ਦੇ ਲਈ। ਤੇ ਸਭ ਤੋਂ ਜ਼ਰੂਰੀ ਜਿਹੜਾ ਹੁੰਦਾ, ਜਦੋਂ ਆਪਾਂ ਬਿਜਾਈ ਕਰਦੇ ਹਾਂ ਉਸ ਟਾਈਮ ਤੇ, ਅਦਰਵਾਈਜ਼ ਜਦੋਂ ਆਪਾਂ ਪਾਣੀ ਲਾਉਣੇ ਆ ਉਸ ਟਾਈਮ ਤੇ, ਤੇ ਜਾਂ ਪਹਿਲੀ ਸਿੰਚਾਈ ਤੋਂ ਬਾਅਦ ਦੇ ਵਿੱਚ ਆਪਾਂ ਜਿਹੜਾ ਨਦੀਨਾਂ ਦੀ ਰੋਕਥਾਮ ਆਪਾਂ ਕਰ ਸਕਦੇ ਹਾਂ। ਤਾਂ ਕਿਸਾਨ ਵੀਰੋ, ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ। ਜਿਹੜਾ ਆਪਣਾ ਚੈਨਲ ਸੀਗਾ Safal kissan, ਕਿਸੇ ਪਤੰਦਰ ਨੇ ਹੈਕ ਕਰ ਲਿਆ ਤੇ ਇੱਕ ਲਾਈਵ ਦੀ ਆਪਸ਼ਨ ਬਚੀ ਆ ਆਪਣੇ ਕੋਲ, ਉਹ ਤੁਹਾਡੇ ਨਾਲ ਜਿਹੜਾ ਹੈਗਾ ਆਪਾਂ ਲਾਈਵ ਹੋ ਜਾਂਦੇ ਹਾਂ। ਤੇ ਅਦਰਵਾਈਜ਼ ਜਿਹੜੀਆਂ ਵੀਡੀਓ ਅਪਲੋਡ ਨਹੀਂ ਹੁੰਦੀਆਂ। 70 ਕੁ ਪਰਸੈਂਟ ਜਿਹੜਾ ਹੈਗਾ ਆਪਣਾ, ਮਤਲਬ ਕਿ ਜੱਦੋ-ਜਹਿਦ ਚੱਲ ਰਹੀ ਆ, 70 ਕੁ ਪਰਸੈਂਟ ਜਿਹੜਾ ਹੈਗਾ ਆਪਣੇ ਹੱਕ ਦੇ ਵਿੱਚ ਕਰ ਲਿਆ। 2-4 ਦਿਨਾਂ ਤੱਕ ਜਿਹੜਾ ਹੈਗਾ ਆਪਣਾ ਜਿਹੜਾ ਚੈਨਲ ਸੀਗਾ ਆਪਾਂ ਵਾਪਸ ਲੈ ਲਵਾਂਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਹਰੇਕ ਮੈਨੇਜਮੈਂਟ ਜਿਹੜੀ ਹੈਗੀ ਆ, ਜਿਹੜੇ ਤਿੰਨ ਸਟੈਪ ਹੁੰਦੇ ਆ। ਫਸਟ ਆਫ ਆਲ ਜਿਹੜਾ ਹੁੰਦਾ, ਜਦੋਂ ਆਪਾਂ ਬਿਜਾਈ ਕਰਦੇ ਹਾਂ, ਉਸ ਤੋਂ ਬਾਅਦ ਜਿਹੜਾ ਆਪਾਂ ਕੋਈ ਛਿੜਕਾਅ ਹੁੰਦੇ ਆ, ਟੈਕਨੀਕਲ ਤਰੀਕੇ ਨਾਲ ਆਪਾਂ ਉਹਦੀ ਮੈਨੇਜਮੈਂਟ ਕਰ ਸਕਦੇ ਹਾਂ। ਤੇ ਜਦੋਂ ਆਪਾਂ ਪਾਣੀ ਲਾਉਣਾ ਹੁੰਦਾ, ਉਸ ਟਾਈਮ ਤੇ ਆਪਾਂ ਨਦੀਨਾਂ ਦੀ ਰੋਕਥਾਮ ਕਰ ਸਕਦੇ ਹਾਂ। ਤੇ ਤੀਜਾ ਸਟੈਪ ਜਿਹੜਾ ਹੁੰਦਾ, ਉਹ ਆਪਾਂ ਪਾਣੀ ਤੋਂ ਬਾਅਦ, ਜਦੋਂ ਆਪਾਂ ਪਾਣੀ ਲਾ ਦਿੰਦੇ ਹਾਂ ਆਪਣੇ ਖੇਤ ਨੂੰ, ਉਸ ਟਾਈਮ ਤੇ ਆਪਾਂ ਕਰ ਸਕਦੇ ਹਾਂ। ਤੇ ਪਹਿਲਾ ਜਿਹੜਾ ਹੈਗਾ ਤਕਰੀਬਨ ਤਕਰੀਬਨ ਜਿਹੜਾ ਮੇਰਾ ਏਰੀਆ ਹੀ ਜਿਹੜਾ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਅਬੋਹਰ ਤੱਕ ਜਿਹੜਾ ਹਾਲੇ ਵੀ ਬਿਜਾਈ ਜਿਹੜੀ ਹੈਗੀ ਆ ਚੱਲ ਰਹੀ ਆ। ਅਦਰਵਾਈਜ਼ ਜਿਹੜੇ ਏਰੀਏ ਦੇ ਵਿੱਚ ਪਰਮਲ ਝੋਨੇ ਸੀਗੇ, ਉੱਥੇ ਜਿਹੜਾ ਕਣਕਾਂ ਨੂੰ ਪਾਣੀ ਲੱਗ ਚੁੱਕੇ ਹੋਣਗੇ ਜਾਂ ਤਿਆਰੀ ਵਿੱਚ ਹੋਣਗੇ ਕਿਸਾਨ ਵੀਰ। ਤੇ ਸਾਡਾ ਏਰੀਆ ਜਿਹੜਾ ਹੈਗਾ ਸਭ ਤੋਂ ਲੇਟ ਹੈਗਾ, ਹਾਲੇ ਵੀ ਬਿਜਾਈ ਜਿਹੜੀ ਹੈਗੀ ਆ ਚੱਲ ਰਹੀ ਆ। ਸ਼ਾਇਦ ਤੁਹਾਨੂੰ ਗਾਂਹ ਟਰੈਕਟਰ ਚੱਲਦੇ ਦਿਖਾਈ ਦੇਣਗੇ ਜਾਂ ਨਹੀਂ। ਤਾਂ ਪਹਿਲਾ ਸਟੈਪ ਜਿਹੜਾ ਹੈਗਾ, ਉੱਥੇ ਆਪਾਂ ਬਿਜਾਈ ਸਮੇਂ ਨਦੀਨ ਉੱਗਣ ਤੋਂ ਪਹਿਲਾਂ ਕਿਹੜਾ ਸਟੈਪ ਕਰ ਸਕਦੇ ਹਾਂ? stop ਦੋਸਤ ਮਾਰਕ ਪੈਡੀ ਪੈਡਾ ਪੈਡਿਨ ਬੰਕਰ ਯਾਕੀ ਯਾਮਾ 30 EC ਪੈਂਡੀ ਮੈਥਾਲਿਨ 1.5 ਲੀਟਰ ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਅਬਕੀਰਾ ਮੋਮੀ ਜੀ 75 WG ਪਾਇਰੋਕਸਲਫਾਨ 60 ਗ੍ਰਾਮ ਦੀ ਜਿਹੜੀ ਹੈਗੀ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਪਲੇਟਫਾਰਮ 385 SC ਪੈਂਡਾ ਮੈਥਿਲਿਨ ਪਲੱਸ ਮੈਟਰੀਬਿਊਜ਼ਨ ਦਾ ਜਿਹੜਾ ਕੰਬੀਨੇਸ਼ਨ ਆਉਂਦਾ ਹੈਗਾ, ਉਹਦੀ ਆਪਾਂ 1 ਲੀਟਰ ਜਿਹੜਾ ਹੈਗਾ ਸਪਰੇਅ ਕਰ ਸਕਦੇ ਹਾਂ ਜਦੋਂ ਆਪਾਂ ਬਿਜਾਈ ਕਰਦੇ ਹਾਂ। ਉਸ ਤੋਂ ਬਾਅਦ ਇਹਨਾਂ ਦਵਾਈਆਂ ਦਾ ਛਿੜਕਾਅ ਕਰਨਾ ਹੁੰਦਾ ਹੈ। ਤੇ ਜਿਹੜੀ ਪਲੇਟਫਾਰਮ 385 SC ਹੈਗੀ ਆ, ਚੌੜੇ ਪੱਤੇ ਵਾਲੇ ਨਦੀਨਾਂ ਦੀ ਵੀ ਰੋਕਥਾਮ ਕਰਦੀ ਹੈਗੀ ਆ। ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕਰਨ ਸਮੇਂ ਬਿਜਾਈ ਤੋਂ ਪਹਿਲਾਂ ਇਹਨਾਂ ਨਦੀਨ ਨਾਸ਼ਕਾਂ ਵਿੱਚੋਂ ਕਿਸੇ ਇੱਕ ਨੂੰ ਯੂਰੀਆ ਵਿੱਚ ਮਿਲਾ ਕੇ ਛੱਟਾ ਵੀ ਆਪਾਂ ਦੇ ਸਕਦੇ ਹਾਂ। ਜੇਕਰ ਬਿਜਾਈ ਹੈਪੀ ਸੀਡਰ ਤੋਂ ਇਲਾਵਾ ਕਿਸੇ ਹੋਰ ਢੰਗ ਨਾਲ ਆਪਾਂ ਕਰਦੇ ਹੈਗੇ ਆ, ਤਾਂ ਕਿਸੇ ਇੱਕ ਨਦੀਨ ਨਾਸ਼ਕ ਦਾ ਛਿੜਕਾਅ ਬਿਜਾਈ ਤੋਂ 2 ਦਿਨਾਂ ਦੇ ਅੰਦਰ 200 ਲੀਟਰ ਪਾਣੀ ਵਿੱਚ ਵਰਤ ਕੇ ਆਪਾਂ ਕਰ ਸਕਦੇ ਹਾਂ। stop ਦੋਸਤ ਮਾਰਕ ਪੈਡੀ ਪੈਂਡਾ ਪੈਡਾ ਪੈਡਿਨ ਬੰਕਰ ਯਾਕੀ ਯਾਮਾ 30 EC ਜਾਂ ਪੈਂਡਾ ਮੈਥਿਲਿਨ, ਅਵਕੀਰਾ ਮੋਮੀ ਜੀ 85 WG ਇਹਨਾਂ ਦਵਾਈਆਂ ਦੀ। ਤੇ ਜਿਹੜਾ ਹੁਣ ਆਪਾਂ ਨੈਕਸਟ ਸਟੈਪ ਕਰਨਾ, ਜਦੋਂ ਮਤਲਬ ਕਿ ਬਿਜਾਈ ਹੋ ਗਈ ਆ, ਉਸ ਤੋਂ ਬਾਅਦ ਜਿਹੜੇ ਹੈਗੇ ਆ ਦੋ ਗਰੁੱਪ ਆਪਣੇ ਕੋਲ ਆਉਂਦੇ ਹੈਗੇ ਆ। ਆਈਸੋਪ੍ਰੋਟੋਯੁਰਾਨ 75 WP, ਕੋਈ ਵੀ ਆਈਸੋਪ੍ਰੋਟੋਯੁਰਾਨ ਦਾ ਸਿਫਾਰਸ਼ ਕੀਤਾ ਬ੍ਰਾਂਡ, ਜਿਨ੍ਹਾਂ ਖੇਤਾਂ ਵਿੱਚ ਆਈਸੋਪ੍ਰੋਟੋਯੁਰਾਨ ਦੇ ਗਰੁੱਪ ਰਸਾਇਣ ਦੀ ਵਰਤੋਂ ਨਾਲ ਗੁੱਲੀ ਡੰਡਾ ਨਾ ਮਰਦਾ ਹੋਵੇ, ਤਾਂ ਇਸ ਰਸਾਇਣ ਦੀ ਜਿਹੜੀ ਹੈਗੀ ਆ ਵਰਤੋਂ ਨਾ ਕਰੀ ਜਾਵੇ। ਮਤਲਬ ਕਿ ਹਰੇਕ ਸਾਲ ਜਿੱਦਾਂ ਆਪਾਂ ਆਈਸੋ ਗਰੁੱਪ ਵਰਤਦੇ ਹਾਂ ਜਾਂ leader ਵਾਲਾ ਆਪਾਂ ਸਾਲਟ ਵਰਤਦੇ ਹਾਂ, ਤਾਂ ਉਹਨੂੰ ਬਦਲ ਕੇ ਜਿਹੜਾ ਹੈਗਾ ਆਪਾਂ ਕਰ ਸਕਦੇ ਹਾਂ। ਹਲਕੀਆਂ ਜ਼ਮੀਨਾਂ ਦੇ ਵਿੱਚ 300 ਗ੍ਰਾਮ ਆਪਾਂ ਜਿਹੜੀ ਹੈਗੀ ਆ ਆਈਸੋਪ੍ਰੋਟੋਯੁਰਾਨ ਦੀ ਡੋਜ਼ ਲੈਣੀ ਹੈਗੀ ਆ। ਦਰਮਿਆਨੀਆਂ ਜ਼ਮੀਨਾਂ ਦੇ ਵਿੱਚ 400 ਗ੍ਰਾਮ ਤੇ ਜਿਹੜੀਆਂ ਤਕੜੀਆਂ ਜ਼ਮੀਨਾਂ ਹੈਗੀਆਂ, ਭਾਰੀਆਂ ਜ਼ਮੀਨਾਂ ਹੈਗੀਆਂ, ਉਹਦੇ ਵਿੱਚ ਆਪਾਂ 500 ਗ੍ਰਾਮ ਤੱਕ ਜਿਹੜੀ ਹੈਗੀ ਆ ਆਈਸੋਪ੍ਰੋਟੋਯੁਰਾਨ ਦਾ ਕੋਈ ਵੀ ਗਰੁੱਪ ਵਰਤ ਸਕਦੇ ਹਾਂ। ਪਹਿਲੀ ਸਿੰਚਾਈ ਤੋਂ ਜਿਹੜਾ ਹੈਗਾ, ਜਦੋਂ ਆਪਾਂ ਪਾਣੀ ਦੇਣਾ ਹੈਗਾ, 2 ਤੋਂ 3 ਦਿਨ ਪਹਿਲਾਂ ਜਿਹੜਾ ਹੈਗਾ 150 ਲੀਟਰ ਪਾਣੀ ਯੂਨੀਵਰਸਿਟੀ ਸਿਫਾਰਸ਼ ਕਰਦੀ ਆ, ਤੇ ਉੱਥੇ ਆਪਾਂ ਜਿਹੜਾ ਹੈਗਾ ਇਹ ਗਰੁੱਪ ਵਰਤ ਸਕਦੇ ਹਾਂ। ਜਿਨ੍ਹਾਂ ਖੇਤਾਂ ਦੇ ਵਿੱਚ ਕਣਕ ਦੇ ਨਾਲ ਸਰ੍ਹੋਂ, ਛੋਲੇ ਜਾਂ ਰਾਇਆ ਕੋਈ ਹੋਰ ਚੌੜੀ ਪੱਤੀ ਵਾਲੀ ਫਸਲ ਲਾ ਕੇ ਬੀਜੀ ਹੋਵੇ ਤਾਂ ਉੱਥੇ ਇਸ ਰਸਾਇਣ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਤੇ ਜਿਨ੍ਹਾਂ ਖੇਤਾਂ ਦੇ ਵਿੱਚ ਆਪਾਂ ਸਾਉਣੀ ਸਮੇਂ ਚਰੀ, ਜਵਾਰ, ਮੱਕੀ ਆਪਾਂ ਜਿਹੜੇ ਬੀਜਦੇ ਹੈਗੇ, ਜਿੱਥੇ ਇਹ ਗਰੁੱਪ ਵਰਤਿਆ ਜਾਂਦਾ ਤਾਂ ਉੱਥੇ ਜਿਹੜਾ ਹੈਗਾ ਇਹ ਗਰੁੱਪ ਦੀ ਮਨਾਹੀ ਕਰੀ ਜਾਂਦੀ ਆ। ਤਾਂ ਕਿਸਾਨ ਵੀਰੋ, ਇਹ ਜਿਹੜਾ ਹੈਗਾ ਸੈਕਿੰਡ ਸਟੈਪ ਸੀਗਾ ਆਪਣਾ। ਤੇ ਜਦੋਂ ਆਪਾਂ ਪਹਿਲੀ ਸਿੰਚਾਈ ਆਪਾਂ ਕਰਦੇ ਹੈਗੇ ਆ, ਉਸ ਟਾਈਮ ਤੇ ਆਪਾਂ ਜਿਹੜਾ ਹੈਗਾ ਕੀ ਕਰ ਸਕਦੇ ਹਾਂ? ਪਹਿਲਾ ਸਟੈਪ ਤਾਂ ਹੋ ਗਿਆ ਜਦੋਂ ਆਪਾਂ ਕਣਕ ਬੀਜੀ, ਉਸ ਤੋਂ ਬਾਅਦ ਜਿੱਦਾਂ ਅਵਕੀਰਾ ਮੋਮੀ ਜੀ ਜਿਹੜੀ ਤੁਹਾਡੇ ਨਾਲ ਜਾਣਕਾਰੀਆਂ ਸ਼ੇਅਰ ਕਰੀਆਂ। ਦੂਜਾ ਸਟੈਪ ਹੁੰਦਾ ਜਿਹੜਾ leader ਵਾਲਾ ਹੋ ਗਿਆ ਜਾਂ ਆਈਸੋ ਦੇ ਕੋਈ ਵੀ ਗਰੁੱਪ ਦੇ ਜਿਹੜੇ ਹੈਗੇ ਆ ਟੈਕਨੀਕਲ ਆਪਾਂ ਵਰਤ ਸਕਦੇ ਹਾਂ। ਤੇ ਜਦੋਂ ਆਪਾਂ ਪਾਣੀ ਲਗਾ ਦਿੰਦੇ ਹਾਂ ਕਣਕ ਨੂੰ, ਉਸ ਤੋਂ ਬਾਅਦ ਜਿਹੜਾ ਹੈਗਾ ਆਈਸੋਪ੍ਰੋਟੋਯਰਾਨ 75 WP, ਕੋਈ ਵੀ ਆਈਸੋਪ੍ਰੋਟੋਯਰਾਨ ਦਾ ਸਿਫਾਰਸ਼ ਕੀਤਾ ਬ੍ਰਾਂਡ 500 ਗ੍ਰਾਮ, ਉੱਥੇ ਆਪਾਂ 500 ਗ੍ਰਾਮ ਹੁਣ ਵਰਤ ਸਕਦੇ ਹਾਂ। ਬਿਜਾਈ ਤੋਂ ਲੈ ਕੇ 30-35 ਦਿਨਾਂ ਅੰਦਰ ਜਿਹੜਾ ਹੈਗਾ 150 ਲੀਟਰ ਪਾਣੀ ਦੇ ਵਿੱਚ ਆਪਾਂ ਕਰਕੇ ਸਪਰੇਅ ਕਰ ਸਕਦੇ ਹਾਂ। ਜਿਹੜਾ topic ਅਤੇ ਹੋਰ ਸਿਫਾਰਸ਼ ਕੀਤੇ ਬ੍ਰਾਂਡ 15 WP ਕੁਲਡੀਨਾਫੋਪ, ਆਪਣਾ topic ਵਾਲਾ ਸਾਲਟ ਆ ਗਿਆ, 160 ਗ੍ਰਾਮ ਕਰ ਸਕਦੇ ਹਾਂ। ਐਕਸੀਅਲ 5 EC ਫਿਨੋਕਸਾਡੀਨ 400 ਮਿਲੀਲੀਟਰ, ਪਿਊਮਾ ਪਾਵਰ 10 EC ਫਿਨੋਕਸਾਪ੍ਰੋਪ ਪੀ ਇਥਾਈਲ 400 ਮਿਲੀਲੀਟਰ ਦੀ ਆਪਾਂ ਸਪਰੇਅ ਕਰ ਸਕਦੇ ਹਾਂ ਪਾਣੀ ਲਗਾਉਣ ਤੋਂ ਬਾਅਦ, ਜਦੋਂ ਆਪਾਂ ਪਹਿਲਾ ਪਾਣੀ ਲਗਾ ਦਿੰਦੇ ਹਾਂ। Leader ਸਫਲ ਮਾਰਕ ਸਲਫੋ 75 WP ਜਾਂ ਸਲਫੋਸਲਫਰਾਨ 13 ਗ੍ਰਾਮ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਤੇ ਜਿਨ੍ਹਾਂ ਖੇਤਾਂ ਦੇ ਵਿੱਚ ਕਣਕ ਦੇ ਨਾਲ ਫਿਰ ਉੱਥੇ ਸਿਫਾਰਸ਼ ਕਰਦੀ ਯੂਨੀਵਰਸਿਟੀ ਕਣਕ, ਛੋਲੇ ਜਾਂ ਕੋਈ ਹੋਰ ਚੌੜੀ ਪੱਤੀ ਵਾਲੀ ਫਸਲ ਲਾ ਕੇ ਬੀਜੀ ਹੁੰਦੀ ਹੈ, ਜਿੱਦਾਂ ਆਪਾਂ ਸਰ੍ਹੋਂ ਬੀਜ ਦਿੰਦੇ ਹਾਂ, ਉੱਥੇ ਇਸ ਰਸਾਇਣ ਦੀ ਮਨਾਹੀ ਹੈਗੀ ਆ। ਜੇਕਰ ਤੁਹਾਡੇ ਖੇਤ ਦੇ ਵਿੱਚ ਜੋਧਰ, ਜੰਗਲੀ ਜਵੀ, ਗੁੱਲੀ ਡੰਡੇ ਦੀ ਜ਼ਿਆਦਾ ਭਰਮਾਰ ਹੁੰਦੀ ਆ, ਤਾਂ ਇਹ ਜਿਹੜੇ ਹੈਗੇ ਆ, ਜਿੰਨੇ ਵੀ ਆਪਾਂ ਟੈਕਨੀਕਲ ਤੁਹਾਡੇ ਨਾਲ ਮੈਂਸ਼ਨ ਕਰ ਰਹੇ ਹਾਂ, ਇਹ ਸਾਰੇ ਜਿਹੜੇ ਹੈਗੇ ਆ ਜੰਗਲੀ ਜਵੀ ਤੇ ਵੀ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਰੋਕਥਾਮ ਕਰਦੇ ਹੈਗੇ ਆ।
ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਚੌੜੀ ਪੱਤੀ ਵਾਲੇ ਨਦੀਨਾਂ ਦੀ ਰੋਕਥਾਮ। ਚੌੜੀ ਪੱਤੀ ਵਾਲੇ ਨਦੀਨਾਂ ਦੀ ਰੋਕਥਾਮ ਲਈ ਜਿਹੜੀ ਹੈਗੀ ਆ 2,4-D sodium salt, 2,4-D sodium salt 80 WP ਜਾਂ ਜਿਹੜੀ ਹੈਗੀ ਆ 250 ਗ੍ਰਾਮ ਆਪਾਂ ਉਹਦੀ 250 ml ਤੱਕ ਡੋਜ਼ ਪਾ ਸਕਦੇ ਹਾਂ। ਸਮੇਂ ਸਿਰ ਜਿਹੜੀ ਬੀਜੀ ਕਣਕ ਹੁੰਦੀ ਹੈ, ਉਹਦੇ ਵਿੱਚ 35 ਤੋਂ ਲੈ ਕੇ 45 ਦਿਨਾਂ ਤੱਕ ਤੇ ਪਛੇਤੀ ਜਿਹੜੀ ਦਸੰਬਰ ਵਿੱਚ ਬੀਜੀ ਹੁੰਦੀ ਆ, 45 ਤੋਂ ਲੈ ਕੇ 55 ਦਿਨਾਂ ਦੇ ਵਿੱਚ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ। ਇਹ ਜਿਹੜਾ ਟੈਕਨੀਕਲ ਹੈਗਾ, ਬਾਥੂ, ਪਿੱਤ ਪਾਪੜਾ, ਮੈਣੀ, ਜੰਗਲੀ ਹਾਲੋ, ਜੰਗਲੀ ਸੇਜੀ ਦੀ ਰੋਕਥਾਮ ਚੰਗੇ ਤਰੀਕੇ ਨਾਲ ਕਰਦਾ ਹੈਗਾ 2,4-D sodium salt 80 WP। ਇਸ ਤੋਂ ਇਲਾਵਾ ਜਿਹੜਾ ਹੈਗਾ 2,4-D ethyl ester 38 EC, ਇਹ ਜਿਹੜਾ ਹੈਗਾ ਹਵਾ ਦੇ ਵਿੱਚ ਮਾਰ ਕਰਦੀ ਹੈ ਦਵਾਈ। ਜੇਕਰ ਤੁਹਾਡੇ ਖੇਤ ਦੇ ਨਾਲ ਕੋਈ ਜਿੱਦਾਂ ਆਪਾਂ ਬਰਸੇਮ ਬੀਜਦੇ ਹਾਂ ਜਾਂ ਕੋਈ ਛੋਲਿਆਂ ਦੀ ਫਸਲ ਹੈਗੀ ਆ ਜਾਂ ਸਰ੍ਹੋਂ ਦੀ ਹੈਗੀ ਆ, ਤਾਂ ਕਿਸਾਨ ਵੀਰੋ, ਇਹ ਜਿਹੜੀ 2,4-D ethyl ester 38 EC ਹੈਗੀ ਆ, ਇਹ ਹਵਾ ਦੇ ਵਿੱਚ ਮਾਰ ਕਰਦੀ ਆ। ਜਿੱਧਰ ਜਿੱਧਰ ਦੀ ਹਵਾ ਹੋਊਗੀ, ਜੇਕਰ ਤੁਹਾਡੀ ਫਸਲ ਨਾਲ ਹੈਗੀ ਆ ਕੋਈ ਚੌੜੀ ਪੱਤੀ ਵਾਲੀ, ਤਾਂ ਉਹਦਾ ਜਿਹੜਾ ਹੈਗਾ ਸਫਾਇਆ ਕਰ ਦੂਗੀ। ਇਹ ਜਿਹੜਾ ਹੈਗਾ ਆਪਾਂ ਨੂੰ ਜਿਸ ਟਾਈਮ 'ਤੇ ਹਵਾ ਨਾ ਚੱਲ ਰਹੀ ਹੋਵੇ, ਉਸ ਟਾਈਮ 'ਤੇ ਇਹਦੀ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈਗੀ ਆ। ਤਾਂ ਇਸ ਤੋਂ ਇਲਾਵਾ ਜਿਹੜਾ ਹੈਗਾ 2,4-D ਤੋਂ ਇਲਾਵਾ ਜਿਹੜਾ L grip, L grip royal, mark grip, ਮਕੋਤੋ VWP, ਮੈਟਸਲਫਰਾਨ, ਇਹਦੀ ਜਿਹੜੀ ਹੈਗੀ ਆ 10 ਗ੍ਰਾਮ ਦੀ ਡੋਜ਼। ਜੇਕਰ ਆਪਾਂ 2,4-D ਨਹੀਂ ਪਾਉਣੀ ਹੈਗੀ ਤਾਂ L grip, L grip royal, mark grip, ਮਕੋਤੋ VWP, ਮੈਟਸਲਫਰਾਨ 10 gram ਬਿਜਾਈ ਤੋਂ ਲੈ ਕੇ 30 ਤੋਂ 35 ਦਿਨਾਂ ਦੇ ਵਿੱਚ 150 ਲੀਟਰ ਪਾਣੀ ਦੇ ਵਿੱਚ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਚੌੜੇ ਪੱਤਿਆਂ ਵਾਲੇ ਨਦੀਨਾਂ ਵਿੱਚ ਖਾਸ ਤੌਰ 'ਤੇ ਕੰਡਿਆਲੀ ਪਾਲਕ ਜਿੱਥੇ ਹੋਵੇ, ਐਲ ਗ੍ਰਿਪ, ਐਲ ਗ੍ਰਿਪ ਰਾਇਲ ਜਾਂ ਮਾਰਕ ਗ੍ਰਿਪ ਮਕੋਤੋ ਦੀ ਵਰਤੋਂ ਕਰਨੀ ਚਾਹੀਦੀ ਆ। ਇਹਦੇ ਨਾਲ ਜਿਹੜਾ ਹੈਗਾ ਬਹੁਤ ਸੋਹਣੇ ਨਤੀਜੇ ਆਪਾਂ ਨੂੰ ਵੇਖਣ ਨੂੰ ਮਿਲਣਗੇ। ਇਸ ਤੋਂ ਇਲਾਵਾ ਏਮ ਅਫਿਨਿਟੀ 40 DF ਕਾਰਫੈਂਟਰਾਜ਼ੋਲ ਇਥਾਈਲ, ਇਹਦੀ ਆਪਾਂ 20 ਗ੍ਰਾਮ ਸਪਰੇਅ ਕਰ ਸਕਦੇ ਹਾਂ। ਚੌੜੇ ਪੱਤੇ ਵਾਲੇ ਨਦੀਨ, ਖਾਸ ਤੌਰ 'ਤੇ ਬਟਨ ਬੂਟੀ ਹੋਵੇ ਤਾਂ ਏਮ ਅਫਿਨਿਟੀ ਦੀ ਵਰਤੋਂ ਆਪਾਂ ਨੂੰ ਕਰਨੀ ਚਾਹੀਦੀ ਆ। 20 ਗ੍ਰਾਮ ਬਿਜਾਈ ਤੋਂ 25 ਤੋਂ 30 ਦਿਨਾਂ ਦੇ ਵਿੱਚ 200 ਲੀਟਰ ਪਾਣੀ ਦੇ ਵਿੱਚ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਕਈ ਵਾਰ ਆਪਣਾ ਪਾਣੀ ਲੇਟ ਹੋ ਜਾਂਦਾ, 30 ਦਿਨ 'ਤੇ ਜਾ ਕੇ ਲੱਗਦਾ, ਤਾਂ ਫਿਰ ਕੋਈ ਇਸ਼ੂ ਨਹੀਂ ਹੈਗਾ। 30, 35 ਦਿਨ, 40 ਦਿਨ 'ਤੇ ਵੀ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਉਹ ਤਾਂ ਸਮੇਂ ਦੇ ਅਨੁਸਾਰ ਹੈਗਾ, ਜਿੱਦਾਂ ਬਿਜਾਈ ਇਸ ਸਾਲ ਪਛੇਤੀ ਹੈਗੀ ਆ ਹਰੇਕ ਖੇਤਰ ਦੇ ਵਿੱਚ ਹੀ, ਨਹੀਂ ਤਾਂ ਹੁਣ ਤਾਂ ਜਿੱਦਾਂ ਇਸ ਟਾਈਮ ਤਾਂ ਕਾਫੀ ਜਿਹੜਾ ਹੈਗਾ ਪਾਣੀ ਲੱਗ ਕੇ ਦੋ ਦੋ ਯੂਰੀਆ ਵੀ ਕਿਸਾਨ ਵੀਰ ਪਾ ਲੈਂਦੇ ਆ, ਪਰ ਇਸ ਸਾਲ ਜਿਹੜਾ ਹੈਗਾ ਬਿਜਾਈ ਲੇਟ ਹੈਗੀ ਆ। ਤਾਂ ਇਸ ਤੋਂ ਇਲਾਵਾ ਜਿਹੜਾ ਹੈਗਾ ਲਾਫਿੰਡਾ 50 DF ਮੈਟਸਲਫਰਾਨ ਪਲੱਸ ਕਾਰਫੈਂਟਰਾਜ਼ੋਨ, ਇਹਦੀ ਵੀ ਜਿਹੜੀ ਹੈਗੀ ਆ 20 ਗ੍ਰਾਮ ਆਪਾਂ ਡੋਜ਼ ਲੈ ਸਕਦੇ ਹਾਂ। ਬਿਜਾਈ ਤੋਂ 20 ਤੋਂ, ਸੌਰੀ, 25 ਤੋਂ 30 ਦਿਨਾਂ ਦੇ ਵਿੱਚ 200 ਲੀਟਰ ਪਾਣੀ ਦੇ ਵਿੱਚ ਆਪਾਂ ਘੋਲ ਕੇ ਇਹਦੀ ਵਰਤੋਂ ਕਰ ਸਕਦੇ ਹਾਂ। ਜੇਕਰ ਚੌੜੇ ਪੱਤੇ ਵਾਲੇ ਨਦੀਨ, ਖਾਸ ਤੌਰ ਤੇ ਮਕੋ ਕੰਡਿਆਲੀ, ਤਾਂ ਮਕੋ ਕੰਡਿਆਲੀ ਪਾਲਕ, ਰਾਰੀ, ਰਵਾਰੀ, ਹਿਰਨਖੁਰੀ ਹੋਵੇ ਤਾਂ ਲਾਫਿੰਡਾ ਦੀ ਵਰਤੋਂ ਆਪਾਂ ਕਰ ਸਕਦੇ ਹਾਂ। ਜਿੱਥੇ ਕਣਕ ਵਿੱਚ ਫਿਰ ਸਿਫਾਰਸ਼ ਕਰਦੀ ਆ ਯੂਨੀਵਰਸਿਟੀ, ਵਾਰ-ਵਾਰ ਸਿਫਾਰਸ਼ ਕਰਦੀ ਆ, ਜਿੱਥੇ ਕਣਕ ਵਿੱਚ ਸਰ੍ਹੋਂ, ਰਾਇਆ, ਛੋਲੇ ਜਾਂ ਕੋਈ ਹੋਰ ਚੌੜੀ ਪੱਤੀ ਵਾਲੇ ਫਸਲ ਲਾ ਕੇ ਬੀਜੀ ਹੁੰਦੀ ਆ, ਤਾਂ ਉੱਥੇ 2,4-D, ਐਲਗ੍ਰਿਪ, ਐਲਗ੍ਰਿਪ ਰਾਇਲ, ਮਰਕ ਗ੍ਰਿਪ, ਮਕੋਤੋ, ਏਮ, ਅਫਿਨਿਟੀ, ਲਫਿੰਡਾ ਦੀ ਜਿਹੜੀ ਹੈਗੀ ਆ ਵਰਤੋਂ ਨਾ ਕਰੀ ਜਾਵੇ, ਕਿਉਂਕਿ ਅਗਲੇ ਸਾਲ ਫਿਰ ਆਪਾਂ ਉੱਥੇ ਜਵਾਰ ਜਾਂ ਕੋਈ ਹੋਰ ਚਾਰੇ ਦੀ ਫਸਲ ਲਗਾਉਣੀ ਆ, ਤਾਂ ਉਹ ਫਸਲ ਜਿਹੜੀ ਹੁੰਦੀ ਆ ਵਧੀਆ ਤਰੀਕੇ ਨਾਲ ਜਿਹੜੀ ਹੈਗੀ ਆ ਗਰੋਥ ਨਹੀਂ ਕਰਦੀ। ਤਾਂ ਕਿਸਾਨ ਵੀਰੋ, ਜੇਕਰ ਕਿਸੇ ਤਰ੍ਹਾਂ ਦੀ ਸਮੱਸਿਆ ਆ ਜਾਂਦੀ ਆ ਤੁਹਾਨੂੰ, ਗੁੱਲੀ ਡੰਡਾ ਜਾਂ ਕੋਈ ਹੋਰ ਚੌੜੀ ਪੱਤੀ ਵਾਲਾ ਨਦੀਨ ਕਾਬੂ ਵਿੱਚ ਨਹੀਂ ਆਉਂਦਾ, ਤਾਂ ਤੁਸੀਂ ਮੈਨੂੰ DM ਕਰ ਸਕਦੇ ਹੋ। ਇੰਸਟਾਗ੍ਰਾਮ ID ਮੇਰੀ ਨਾਲ ਮੈਂਸ਼ਨ ਕਰੀ ਹੋਈ ਆ, ਜਾਂ ਜਿਹੜੇ ਕਿਸਾਨ ਵੀਰਾਂ ਦੇ ਕੋਲ ਮੇਰਾ ਨੰਬਰ ਹੈਗਾ, ਈਮੇਲ ਕਰ ਸਕਦੇ ਹੋ। ਇੱਕ ਦੋ ਦਿਨਾਂ ਤੱਕ ਜਿਹੜਾ ਹੈਗਾ ਆਪਣਾ ਚੈਨਲ ਵਾਪਸ ਆਪਾਂ ਲੈ ਲਵਾਂਗੇ। ਸੋ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਕਿ ਆਪਣਾ ਚੈਨਲ ਹੈਕ ਹੋ ਜਾਊਗਾ। ਇਹਦੇ ਤੇ ਜਿਹੜੀ ਹੈਗੀ ਆ ਪ੍ਰੋਸੈਸਿੰਗ ਚੱਲ ਰਹੀ ਹੈਗੀ ਆ। ਤੇ ਘਾਹ ਤੇ ਚੌੜੇ ਪੱਤੇ ਵਾਲੇ ਨਦੀਨਾਂ ਦੀ ਇਕੱਠੀ ਰੋਕਥਾਮ ਆਪਾਂ ਜੇਕਰ ਕਰਨੀ ਹੋਵੇ, ਘਾਹ ਤੇ ਚੌੜੀ ਪੱਤੀ ਵਾਲੇ ਨਦੀਨਾਂ ਦੀ ਆਪਾਂ ਇਕੱਠੀ ਰੋਕਥਾਮ ਕਰਨੀ ਹੋਵੇ ਤਾਂ ਟੋਟਲ ਮਾਰਕ ਪਾਵਰ 75 WG ਸਲਫੋਸਲਫਰਾਨ ਪਲੱਸ ਮੈਟਸਲਫਰਾਨ 16 ਗ੍ਰਾਮ ਦੀ ਜਿਹੜੀ ਹੈਗੀ ਆ ਆਪਾਂ ਡੋਜ਼ ਇਹਦੀ ਲੈਣੀ ਹੈਗੀ ਆ। ਜੇਕਰ ਚੌੜੀ ਪੱਤੀ ਵਾਲੇ ਨਦੀਨ ਹੈਗੇ ਆ ਆਪਣੇ ਖੇਤ ਦੇ ਵਿੱਚ ਜਾਂ ਘਾਹ ਹੈਗਾ, ਤਾਂ ਬਿਜਾਈ ਤੋਂ 30 ਤੋਂ 35 ਦਿਨਾਂ ਦੇ ਅੰਦਰ 150 ਲੀਟਰ ਪਾਣੀ ਦੇ ਵਿੱਚ ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਇਹਨਾਂ ਖੇਤਾਂ ਵਿੱਚ ਸਾਉਣੀ ਸਮੇਂ ਚਰੀ, ਜਵਾਰ ਅਤੇ ਮੱਕੀ ਨਾ ਬੀਜੋ। ਐਟਲਾਂਟਿਸ 3.6 WDG ਮਿਜ਼ੋਸਲਫਰਾਨ ਪਲੱਸ ਆਈਡੋਸਲਫਰਾਨ, ਇਹ ਜਿਹੜੀ ਡੋਜ਼ ਹੈਗੀ ਆ 160 ਗ੍ਰਾਮ ਆਪਾਂ ਲੈ ਸਕਦੇ ਹਾਂ, ਜੇਕਰ ਆਪਣੇ ਖੇਤ ਦੇ ਵਿੱਚ ਘਾਹ ਤੇ ਚੌੜੇ ਪੱਤੇ ਵਾਲੇ ਨਦੀਨਾਂ ਦੀ ਆਪਾਂ ਇਕੱਠੀ ਰੋਕਥਾਮ ਜੇਕਰ ਕਰਨੀ ਹੈਗੀ ਆ ਤਾਂ।
ਤਾਂ ਕਿਸਾਨ ਵੀਰੋ, ਮੇਰਾ ਲਾਈਵ ਹੋਣ ਦਾ ਮਕਸਦ ਇਹ ਸੀਗਾ, ਜੋ ਮੇਰੇ ਨਾਲ ਕਿਸਾਨ ਵੀਰ ਜੁੜੇ ਹੈਗੇ ਆ, ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ। ਤਾਂ ਜਿੰਨੇ ਵੀ ਵੀਰ ਜੁੜ ਰਹੇ ਹੈਗੇ ਆ, ਸੋ ਸਾਰਿਆਂ ਨੂੰ ਰਿਕੁਐਸਟ ਹੈਗੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ ਨਾਲ ਦੀ ਨਾਲ। ਸੋ ਕਿਸਾਨ ਵੀਰੋ, ਜਿੱਦਾਂ ਆ ਗਿਆ ਆਪਣਾ ਅਕੋਰਡ ਪਲੱਸ 22 EC ਫਿਨੋਕਸਾ ਪ੍ਰੋ ਪਲੱਸ ਮੈਟਰੀਬਿਊਜ਼ਨ 500 ਮਿਲੀਲੀਟਰ ਜਿਹੜੇ ਹੈਗਾ, ਅੱਧੇ ਕਿਲੋ ਦੀ ਜਿਹੜੀ ਹੈਗੀ ਆ, ਆਪਾਂ ਇਹਦੀ ਜਿਹੜੀ ਸਪਰੇਅ ਕਰ ਸਕਦੇ ਹੈਗੇ ਆ। ਅਕੋਰਡ ਪਲੱਸ ਨੂੰ ਕਣਕ ਦੀ ਕਿਸਮ ਜਿਹੜੀ ਹੈਗੀ ਆ ਉੱਨਤ PBW 550 ਉੱਤੇ ਨਾ ਛਿੜਕੋ, 550 ਉੱਤੇ ਨਾ ਛਿੜਕੋ, ਜਿਸ ਦਾ ਜਿਹੜਾ ਕੀ ਹੈਗਾ ਬਹੁਤ ਬੈਡ ਇਫੈਕਟ ਪੈਂਦਾ ਹੈਗਾ ਆਪਣੀ ਕਣਕ ਦੀ ਫਸਲ ਦੇ ਉੱਪਰ। ਤੇ ਇੱਥੇ ਵੀ ਜਿਹੜੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਆ, 30 ਤੋਂ 35 ਦਿਨਾਂ ਦੇ ਅੰਦਰ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਆਪਾਂ ਸਪਰੇਅ ਕਰ ਸਕਦੇ ਹੈਗੇ ਆ। ਸ਼ਗਨ 2111 ਕੁਲਡੀਨਾ 4 ਪਲੱਸ ਮੈਟਰੀਬਿਊਜ਼ਨ 200 ਗ੍ਰਾਮ ਤੱਕ ਜਿਹੜੀ ਹੈਗੀ ਆ, ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਜਿੱਥੇ ਪ੍ਰਚਲਿਤ ਨਦੀਨ ਨਾਸ਼ਕ ਹੁੰਦੇ ਆ, ਜਿੱਦਾਂ ਗੁੱਲੀ ਡੰਡਾ ਨਾ ਮਰਦਾ ਹੋਵੇ, ਤਾਂ ਉੱਥੇ ਜਿਹੜਾ ਹੈਗਾ ਸ਼ਗਨ 2111 ਦੀ ਵਰਤੋਂ ਕਰੋ। ਸ਼ਗਨ 2111 ਨੂੰ ਕਣਕ ਦੀ ਕਿਸਮ ਉੱਨਤ PBW 550 ਉੱਤੇ ਫਿਰ ਜਿਹੜਾ ਹੈਗਾ ਸਿਫਾਰਿਸ਼ ਕਰਦੀ ਯੂਨੀਵਰਸਿਟੀ, ਨਾ ਛਿੜਕੋ। ਤਾਂ ਜਿੰਨੇ ਵੀ ਕਿਸਾਨ ਵੀਰ ਮੇਰੇ ਨਾਲ ਲਾਈਵ ਜੁੜੇ ਆ, ਸੋ ਬੇਨਤੀ ਹੈਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਨਾਲ ਦੀ ਨਾਲ, ਤਾਂ ਜੋ ਜਿਹੜੇ ਹੈਗੇ ਆ ਆਪਣੇ ਵੱਧ ਤੋਂ ਵੱਧ ਕਿਸਾਨ ਭਰਾਵਾਂ ਦਾ ਜਿਹੜਾ ਹੈਗਾ ਫਾਇਦਾ ਹੋ ਸਕੇ। ਤੇ ਜਿਹੜਾ ਹੈਗਾ ਹਲਕੀਆਂ ਅਤੇ ਕੱਲਰ ਵਾਲੀ ਜ਼ਮੀਨਾਂ ਦੇ ਵਿੱਚ ਨਦੀਨ ਨਾਸ਼ਕ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਜਿਹੜਾ ਹੈਗਾ ਆਪਣਾ ਸ਼ਗਨ 2111। ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ACM 9। ACM 9 ਕੁਲਡੀਨਾ ਫੋ ਪਲੱਸ ਮੈਟਰੀਬਿਊਜ਼ਨ 200 ਗ੍ਰਾਮ ਦੀ ਜਿਹੜੀ ਹੈਗੀ ਸਿਫਾਰਿਸ਼ ਕਰੀ ਜਾਂਦੀ ਆ। ਜਿੱਥੇ ਪ੍ਰਚਲਿਤ ਨਦੀਨ ਨਾਸ਼ਕਾਂ ਨਾਲ ਗੁੱਲੀ ਡੰਡਾ ਨਾ ਮਰਦਾ ਹੋਵੇ, ਉੱਥੇ ACM 9 ਦੀ ਵਰਤੋਂ ਕਰੋ। ACM 9 ਨੂੰ ਕਣਕ ਦੀ ਕਿਸਮ ਉੱਨਤ PBW 550 ਉੱਤੇ ਨਾ ਛਿੜਕੋ। ਜਿਹੜੀ ਅਕੋਰਡ ਪਲੱਸ ਹੋ ਗਈ, ਸ਼ਗਨ 2111 ਹੋ ਗਈ, ACM 9 ਜਿਹੜੀ ਹੈਗੀ ਆ, ਉਹ ਸਾਰੀਆਂ ਜਿਹੜੀਆਂ ਹੈਗੀਆਂ ਸਿਫਾਰਿਸ਼ ਕਰੀਆਂ ਜਾਂਦੀਆਂ ਕਿ ਉੱਨਤ PBW 550 ਉੱਤੇ ਇਹਦਾ ਛਿੜਕਾਅ ਨਾ ਕਰਿਆ ਜਾਵੇ। ਤਾਂ ਟੋਟਲ ਪੁਆਇੰਟ ਮੁਲਾ ਰਕਸ਼ਕ, ਟੋਟਲ ਪੁਆਇੰਟ ਮੁਲਾ ਰਕਸ਼ਕ ਪਲੱਸ ਜੈ ਵਿਜੇ ਟੋਪਲ ਮਰਕ ਕੋਲਡੀਨਾ ਕੋਲੰਬਸ ਪਿਊਮਾ ਪਾਵਰ ਨੂੰ 2,4-D ਐਲਗ੍ਰਿਪ, ਐਲਗ੍ਰਿਪ ਰਾਇਲ, ਮਰਕਰਿਪ ਮਕੋਤੋ ਨਾਲ ਰਲਾ ਕੇ ਆਪਾਂ ਵਰਤ ਸਕਦੇ ਹਾਂ। ਗੁੱਲੀ ਡੰਡੇ ਅਤੇ ਚੌੜੇ ਪੱਤੇ ਵਾਲੇ ਨਦੀਨਾਂ ਵਿੱਚ ਸਿਫਾਰਸ਼ ਕੀਤੀ ਹੋਈ ਜਿਹੜੀ ਮਾਤਰਾ ਹੈਗੀ ਆ, ਉਹਦੇ ਅਕੋਰਡਿੰਗ ਹੀ ਵਰਤਿਆ ਜਾਵੇ। ਬਿਜਾਈ ਤੋਂ ਲੈ ਕੇ 35 ਤੋਂ 45 ਦਿਨਾਂ ਵਿੱਚ 150 ਲੀਟਰ ਪਾਣੀ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਰਲਾ ਕੇ ਇਹਦੀ ਸਪਰੇਅ ਕਰ ਸਕਦੇ ਹਾਂ। ਤੇ ਜਿਨ੍ਹਾਂ ਖੇਤਾਂ ਵਿੱਚ ਆਈਸੋਪ੍ਰੋਟੋਯੁਰਾਨ ਦੀ ਵਰਤੋਂ ਨਾਲ ਗੁੱਲੀ ਡੰਡਾ ਮਰ ਰਿਹਾ ਹੈ, ਉਹਨਾਂ ਖੇਤਾਂ ਵਿੱਚ ਆਈਸੋਪ੍ਰੋਟੋਯੁਰਾਨ ਗਰੁੱਪ ਦੇ ਕਿਸੇ ਰਸਾਇਣ ਨੂੰ ਵੀ 2,4D sodium Esther ਨਾਲ ਰਲਾ ਕੇ ਆਪਾਂ ਵਰਤ ਸਕਦੇ ਹਾਂ। ਸਿਫਾਰਸ਼ ਉਹੀ ਕਰੀ ਜਾਂਦੀ ਆ, 35 ਤੋਂ 45 ਦਿਨਾਂ ਦੇ ਵਿੱਚ 150 ਲੀਟਰ ਪਾਣੀ ਲਾਉਣਾ ਵੀਰੇ, ਤੇ ਤੁਹਾਨੂੰ ਨਤੀਜੇ ਜਿਹੜੇ ਹੈਗੇ ਆ ਵਧੀਆ ਮਿਲਣਗੇ। ਸੋ ਅੱਜ ਦਾ ਜਿਹੜਾ ਲਾਈਵ ਦਾ ਪ੍ਰੋਗਰਾਮ ਸੀਗਾ ਉਹ ਇੰਨਾ ਸੀਗਾ। ਤੇ ਅੱਜ ਜਿਹੜੀ ਆਪਣੀ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ 826, 19 ਦਿਨ ਦੀ ਹੋ ਗਈ ਆ। ਇੱਕ ਦੋ ਦਿਨਾਂ ਤੱਕ ਜਿਹੜਾ ਹੈਗਾ ਆਪਾਂ ਇਹਦੇ ਤੇ ਮੈਗਨੀਜ਼ ਵਾਲਾ ਸਪਰੇਅ ਕਰਾਂਗੇ ਤੇ ਫਿਰ ਬਾਅਦ ਦੇ ਵਿੱਚ ਆਪਾਂ ਇੱਕ ਦਿਨ ਦਾ ਗੈਪ ਪਾ ਕੇ, ਵੈਸੇ ਤਾਂ ਦੇਖੋ ਕਿਸਾਨ ਵੀਰੋ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ, ਯਾਦ ਆ ਗਿਆ, ਕਾਫੀ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ ਕਿ ਆਪਾਂ ਜਿਹੜਾ ਹੈਗਾ ਜਿੱਦਾਂ ਆਪਾਂ ਮੈਗਨੀਜ਼ ਦੀ ਸਪਰੇਅ ਕਰਨੀ ਆ ਕਿ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਜਿਹੜਾ ਕੋਈ ਵੀ ਟੈਕਨੀਕਲ ਹੈਗਾ ਨਦੀਨ ਨਾਸ਼ਕ, ਜਿੱਦਾਂ ਆਈਸੋਪ੍ਰੋਟੋਯੁਰਾਨ ਦਾ ਕੋਈ ਗਰੁੱਪ ਹੈਗਾ ਜਾਂ ਸਲਫੋਸਲਫਰਾਨ leader, ਆਪਾਂ ਦਵਾਈ ਕਰ ਸਕਦੇ ਹਾਂ। ਤਾਂ ਕਿਸਾਨ ਵੀਰੋ, ਜਿਹੜਾ ਹੈਗਾ 1-2 ਘੰਟੇ ਦਾ ਗੈਪ ਪਾ ਕੇ ਆਪਾਂ ਇਹ ਦਵਾਈ ਕਰ ਸਕਦੇ ਹਾਂ। ਜਿਵੇਂ ਆਪਾਂ ਪਹਿਲਾਂ ਮੈਗਨੀਜ਼ ਤੇ ਯੂਰੀਆ ਕਰਤੀ ਤੇ ਉਸ ਤੋਂ ਬਾਅਦ ਘੰਟੇ 2 ਘੰਟੇ ਦਾ ਗੈਪ ਪਾ ਕੇ ਆਪਾਂ leader ਜਾਂ ਆਈਸੋ ਦਾ ਕੋਈ ਵੀ ਗਰੁੱਪ ਜਿਹੜਾ ਹੈਗਾ ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ। ਜੇਕਰ ਤੁਸੀਂ ਇੱਕ ਦਿਨ ਦਾ ਗੈਪ ਪਾਉਣਾ, ਉਹ ਤੁਹਾਡੀ ਖੁਸ਼ੀ ਹੈਗੀ ਆ, ਪਾ ਸਕਦੇ ਹੋ। ਤੇ ਆਪਾਂ ਵੀ ਜਿਹੜਾ ਹੈਗਾ ਇੱਕ ਦਿਨ ਦਾ ਗੈਪ ਪਾਵਾਂਗੇ। ਪਹਿਲਾਂ ਜਿਹੜਾ ਹੈਗਾ ਪਰਸੋਂ ਆਪਾਂ ਕਰਾਂਗੇ ਮੈਗਨੀਜ਼ ਦੀ ਸਪਰੇਅ ਤੇ ਉਸ ਤੋਂ ਅਗਲੇ ਦਿਨ ਜਿਹੜਾ ਹੈਗਾ ਆਪਾਂ leader ਦੀ ਸਪਰੇਅ ਕਰਕੇ 3 ਦਿਨ ਦਾ ਗੈਪ ਪਾ ਕੇ ਆਪਾਂ ਕਣਕ ਆਪਣੀ ਦੀ ਫਸਲ ਜਿਹੜੀ ਹੈਗੀ ਆ, ਆਪਣੀ ਫਸਲ ਹੈਗੀ ਆ, 25 ਦਿਨ ਤੇ ਪਹਿਲਾ ਪਾਣੀ ਲਗਾ ਦੇਵਾਂਗੇ। ਅੱਜ ਜਿਹੜਾ ਆਪਣੀ ਫਸਲ ਹੈ 19 ਦਿਨ ਦੀ ਹੋ ਗਈ ਆ। ਸੋ ਸ਼ੁਰੂਆਤੀ ਗਰੋਥ ਬਹੁਤ ਵਧੀਆ ਹੈਗੀ ਆ। 55 ਕਿਲੋ ਜਿਹੜੀ ਹੈਗੀ ਆ ਡੀਏਪੀ ਕੇਰੀ ਆ ਦੇ ਵਿੱਚ ਔਰ ਸੁਪਰ ਸੀਡਰ ਨਾਲ ਬਿਜਾਈ ਕਰੀ ਸੀ, 50 ਕਿਲੋ ਬੀਜ ਜਿਹੜਾ ਆਪਾਂ ਨੇ ਪਾਇਆ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ, ਜਿੰਨੇ ਭਰਾ ਜੁੜੇ ਆ ਲਾਈਵ ਨਾਲ, ਸਾਰੇ ਆਪਣੇ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਦੋ ਦਿਨਾਂ ਤੱਕ ਜਿਹੜਾ ਹੈਗਾ ਆਪਾਂ ਆਪਣਾ ਚੈਨਲ ਵਾਪਸ ਲੈ ਲੈਣਾ। ਸੋ ਤੁਹਾਡੇ ਨਾਲ ਉੱਦਾਂ ਹੀ ਜਾਣਕਾਰੀਆਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।